ਫਤੇਗੜ ਸਾਹਿਬ ਦੇ ਸ਼ਹਿਰ ਮੰਡੀ ਗਵਿੰਦਗੜ ਹਮੇਸ਼ਾ ਸੁਰੱਖਿਆ ਵਿੱਚ ਰਹਿਣ ਵਾਲੀ ਮੀਟ ਮਾਰਕੀਟ ਅੱਜ ਨਗਰ ਪੰਚਾਇਤ ਦਾ ਫੈਲਾ ਪੰਝਾ ਚੱਲਿਆ ਮੀਟ ਮਾਰਕੀਟ ਨੂੰ ਮਲਿਆ ਮੀਟ ਕੀਤਾ ਗਿਆ ਇਸ ਮੌਕੇ ਨਗਰ ਕੌਂਸਲ ਦੇ ਪ੍ਰਧਾਨ ਹਰਪ੍ਰੀਤ ਸਿੰਘ ਪ੍ਰਿੰਸ ਨੇ ਕਿਹਾ ਕਿ ਸ਼ਹਿਰ ਦੇ ਮੇਨ ਚੌਂਕ ਵਿੱਚ ਲੱਗੀ ਮੀਟ ਮਾਰਕੀਟ ਸ਼ਹਿਰ ਦੀ ਸੁੰਦਰਤਾ ਤੇ ਤੱਬਾ ਸੀ ਇੱਥੋਂ ਲੰਘਣ ਵਾਲੇ ਰਾਹੀਰਾਂ ਲਈ ਮੁਸ਼ਕਲ ਦਾ ਕਾਰਨ ਸੀ ਸ਼ਹਿਰ ਵਾਸੀਆਂ ਦੇ ਸਹਿਯੋਗ ਤੇ ਦੇਣ ਦੀ ਕੀਤੀ ਅਪੀਲ ਮੱਛੀ ਮਾਰਕਟ ਦੇ ਇਹ ਬਾਰੇ ਦੱਸ ਨਹੀਂ ਬੇਸਿਕਲੀ ਮੀਟ ਮੱਛੀ ਮਾਰਕਟ ਦੇ ਘਟ ਜੀ ਉਸ ਤੋਂ ਬਾਅਦ ਜਿਹੜੀ ਮਾਰਕ ਹੈ ਇਹਨਾਂ ਤੁਸੀਂ ਪਿੱਛੇ ਦੇਖ ਸਕਦੇ ਜਿਹੜੀ ਸਰਵਜੋੜ ਹੈ ਨਾ ਸਰਵਜੋੜ ਵੀ ਸਾਰੀ ਦਬਲੀ ਸੀ ਇਹਨਾਂ ਨੇ ਲੋਕਾਂ ਦਾ ਆਉਣਾ ਜਾਣਾ ਬਹੁਤ ਮੁਸ਼ਕਲ ਹੋ ਰਿਹਾ ਸੀਗਾ ਤੇ ਇਸ ਤਰ੍ਹਾਂ ਜਿਹੜੇ ਖੋਕੇ ਨੇ ਪਹਿਲਾਂ ਤੁਹਾਨੂੰ ਪਤਾ ਨਾ ਡੀਸੀ ਵਾਲੂਆ ਸਾਹਿਬ ਨੇ ਹਟਾਏ ਸੀ ਕੋਈ ਖੋਕੇ ਹਨਾ ਜੀ ਉਹ ਦੁਬਾਰਾ ਫੇਰ ਸਾਰੇ ਉਵੇਂ ਕਬਜ਼ੇ ਹੋਣ ਲੱਗ ਗਏ ਸੀਗੇ ਤੇ ਲੋਕਾਂ ਨੂੰ ਰਸ ਲੰਘਣਾ ਮੁਸ਼ਕਲ ਹੋ ਗਿਆ ਸੀਗਾ ਬਾਜ਼ਾਰ ਜਿੰਨੀਆਂ ਰੇੜੀਆਂ ਨੇ ਉਹ ਚੌਂਕ ਦੇ ਆਲੇ ਦੁਆਲੇ ਸਾਰੇ ਕੱਢਣ ਲੱਗੀ ਅਸੀਆਂ ਉਹਦਾ ਵੀ ਕਾਰਵਾਈ ਕਰਨੀ ਬਹੁਤ ਜ਼ਰੂਰੀ ਸੀ ਲੋਕਾਂ ਨੇ ਸੀ ਬਹੁਤ ਵਾਰੀ ਬਾਰង ਦੇ ਚੁੱਕੇ ਸੀ ਕਿ ਕਈ ਵਾਰੀ ਕਹਿ ਚੁੱਕੇ ਤੁਸੀਂ ਕੰਮ ਨਾ ਕਰੋ ਜਿਹੜੀ ਰੇੜੀ ਹੈ ਉਹ ਤੁਸੀਂ ਅਸੀਂ ਗਰੀਬ ਮਾਰ ਨਹੀਂ ਕਰਨੀ ਕਿਸੇ ਨਾਲ ਤੁਸੀਂ ਇਹ ਚਲਦੀਵਰਤੀ ਕਰ ਸਕਦੇ ਹੋ ਨਾ ਕਿ ਇਹ ਨਹੀਂ ਕਰ ਸਕਦੇ ਕਿ ਇੱਕ ਜਆ ਪੱਕੀ ਕਢਾਓ ਇਹ ਪੱਕੀਆਂ ਕਢਾਉਂਦੀਆਂ ਰਿਹਣੇ ਕਢਾਉਂਦੀਆਂ ਪੱਕੇ ਟੈਂਟ ਲਾ ਦੇ ਉੱਪਰ ਹੌਲੀ ਹੌਲੀ ਕਿਨਾਂ ਦੇ ਉੱਪਰ ਲੈਂਟਰ ਪਾਣਾ ਸੀ ਉਹਨੂੰ ਪਤਾ ਹੀ ਆ ਹੌਲੀ ਸ਼ਟਰ ਲਾਣਾ ਦੀ ਮੂਰੇ ਤੇ ਸਰਕੇ ਦੀ ਸ਼ਹਿਰ ਦੀ ਸਵਾਇਜ ਨੂੰ ਮੁਖਰਾਤੇ ਹੋਏ ਇਹ ਥੋੜੀ ਥੋੜੀ ਛੋਟੀ ਕਾਰਵਾਈ ਕੀਤੀ ਹੈ ਕਿਹੜੇ ਕਿਹੜੇ ਇਲਾਕੇ ਜਿਹੜੀ ਕੰਮ ਆ ਜਮ ਲੋਨ ਰੋਡ ਤੇ ਕਰਾਂਗੇ ਜੀ ਕੱਲ ਨੂੰ ਸਾਰੇ ਬਾਕੀ ਬਾਕੀ ਜਗ੍ਹਾ ਵੀ ਕਰਾਂਗੇ ਹੁਣੇ ਪਹਿਲਾਂ ਅਸੀਂ ਰੇਤੇ ਵਾਲੀ ਕੀਤੀ ਤੇ ਕਿਹੜਾ ਕਿਨਾਰਾ ਸੀਗਾ ਉਹ ਵੀ ਸਾਰਾ ਜਗਾਇਆ ਹੁਣ ਕਿੰਨਾ ਸੋਹਣਾ ਸ਼ਹਿਰ ਦਾ ਦੇਖੋ ਟਾਇਲਰ ਨਹੀਂ ਕਿੰਨਾ ਸੋਹਣਾ ਸ਼ਹਿਰ ਲੱਗ ਬਣਦਾ ਹੈ ਨਾ ਬਣਿਆ ਹੈ ਨਾ ਤੇ ਉਹ ਸ਼ਹਿਰ ਨੂੰ ਪੈਸੀ ਚਾਹਾਂਗੇ ਸਾਡਾ ਸ਼ਹਿਰ ਗੰਦਾ ਹੋਵੇ ਤੇ ਅਸੀਂ ਹੱਥ ਜੋੜ ਕੇ ਉਹਨਾਂ ਕੀ ਪ੍ਰਾਰਥਨਾ ਕਰਦੇ ਆ ਅਸੀਂ ਕਿਸੇ ਗਰੀਬ ਮਾਰ ਦੇ ਹੱਕ ਵਿਰੁੱਧ ਨਹੀਂ ਹੈਗੇ ਅਸੀਂ ਬੇਨਤੀ ਉਹਨਾਂ ਕਰਦੇ ਆ ਵੀ ਜੋ ਕੰਮ ਕਰਨਾ ਹੈ ਉਹ ਸਾਡੇ ਸ਼ਹਿਰ ਦੀ ਨੂੰ ਸਫਾਈ ਨੂੰ ਵੀ ਆਪਣੀ ਉਹ ਸ਼ਹਿਰੀ ਟ੍ਰੈਫਿਕ ਸਮੱਸਿਆ ਨੂੰ ਵੀ ਇਤਿਆਜ਼ ਰਦੇ ਕੀਤਾ ਜਾਵੇ ਤੁਸੀਂ ਦੇਖਣਾ ਬਿਆਰਤੀ ਪਣਾ ਕੱਪੜੇ ਵਾਲੇ ਬੱਠਣ ਲੱਗੇ ਸੀ ਸੈਟਰਡੇ ਸੰਡੇ ਨੂੰ ਪੱਕੀ ਸੰਡੇ ਬੱਠਣ ਲੱਗੇ ਸੀ ਉਹਨਾਂ ਨੂੰ ਵੀ ਲੱਗ ਜਗ੍ਹਾ ਦੇਤੀ ਹਨਾ ਜੀ ਫਿਰ ਉਹ ਐਮਐਲ ਨੂੰ ਸਾਹਮਣੇ ਕਿਹਾ ਉਹਨਾਂ ਸਪੈਸ਼ਲ ਕਿਹਾ ਵੀ ਲੰਗੜਣਾ ਵੀ ਔਖਾ ਉੱਤੇ ਹਨਾ ਜੀ ਉਹਨਾ ਵੀ ਇੱਕ ਰੱਖ ਕੇ ਵੀ ਅਸੀਂ ਆਏ ਆ ਵੀ ਸ਼ਹਿਰ ਨੂੰ ਅਸੀਂ ਭਾਈ ਕਿਸੇ ਨਹੀਂ ਤਰਾਉਂਦਾ ਉਹ ਬਰਦਾਸ਼ਤ ਨਹੀਂ ਕਰਾਂ ਕਿ ਵੀ ਸ਼ਹਿਰ ਦੇ ਵਿੱਚ ਨਿਆਂਇਕ ਕਮਤੀ ਹੋਣ। ਸ਼ਹਿਰੋਂ ਅਸੀਂ ਇਹ ਪੀਰ ਆ ਤੁਸੀਂ ਜਿਵੇਂ ਅਸੀਂ ਸਾਥ ਦੇਣ ਸਾਡਾ ਤੁਸੀਂ ਸਾਥ ਦੋ ਬੱਤ ਤੋਂ ਬੱਤ ਤੁਹਾਨੂੰ ਮੈਂ ਗੱਲ ਯਾ ਕਰਾਂ ਸਹੀ ਤੁਸੀਂ ਤਾਂ ਕੰਨੇ ਤੋਦਾ ਹੀ ਹੋਣਾ ਕੰਨੇ ਪਹਿਲਾਂ ਮਾਰਕੀਟ ਲੱਗੀ ਸੀਗੀ ਇਹਦੀ ਇਹ ਕੱਪੜਿਆਂ ਦੀ ਉਹਨਾਂ ਕਬਜ਼ੇ ਹੀ ਕਰ ਲਈ ਦੀ ਬਾਅਦ ਹਾਲੇ ਯੂਨੀਅਨ ਬਣ ਗਈਆਂ ਤੇ ਸਾਰਾ ਸ਼ਹਿਰ ਤੇ ਕਬਜ਼ਾ ਕਰ ਲਈ ਤੁਸੀਂ ਮਸਾ ਹੀ ਹੁਣ ਠੀਕ ਕੀਤੀਆਂ ਨੇ ਅਸੀਂ ਚਾਹੁੰਦੇ ਸਾਡੇ ਸ਼ਹਿਰ ਤੋਂ ਹੀ ਕਿਸੇ ਦਾ ਕਬਜ਼ਾ ਹੋਵੇ ਨਿਆਂਇਕ ਕਬਜ਼ੇ ਹੋਣ ਤੇ ਨਿਆਂ ਸਾਰੀਆਂ ਹੋਣ।